ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੇ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸਾਰੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ, ਗੱਡੀ, ਮੋਟਰਸਾਈਕਲ ਆ, ਤਾਂ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਪੂਰੀ ਵਧੀਆ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਫਿਗੋ ਗੱਡੀ ਲੈ ਕੇ ਪਹੁੰਚੇ ਆ। ਪਹਿਲੀ punjab ਨੰਬਰ ਹੈ, ਕੰਡੀਸ਼ਨ ਆਲ ਓਕੇ ਜੀ, ਮਾਡਲ ਦੋ ਹਜ਼ਾਰ ਦਸ ਹੈ ਤੇ ਗੱਡੀ ਮਾਲਕ ਨੇ ਦੇਣੀ ਹੈ ਇੱਕ ਲੱਖ ਡਿਮਾਂਡ ਦੇ ਵਿੱਚ ਤੇ ਇੱਕ ਲੱਖ ਚੋਂ ਰੇਟ ਮੌਕੇ ਤੇ ਹੋ ਜਾਊਗਾ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ, ਸੈਂਟਰ ਲੋਕਿੰਗ ਹੈ ਜੀ, ਰਿਮੋਟ ਨਾਲ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਚਿੱਟੇ ਰੰਗ ਦੀ ਗੱਡੀ ਹੈ, ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਅੰਮ੍ਰਿਤਸਰ। ਬਾਕੀ ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ। ਅੰਦਰੋਂ ਜੇ ਗੱਲ ਕਰੀਏ ਆਪਾਂ ਤਾਂ ਅੰਦਰੋਂ ਪੂਰੀ ਵਧੀਆ ਪਈ ਆ। ਡੈਸ਼ਬੋਰਡ ਦੇਖ ਲਓ ਵਧੀਆ ਪਿਆ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਨੀਚੇ ਮੈਟ ਵਧੀਆ ਰੱਖੇ ਹੋਏ ਨੇ, ਮੈਟਿੰਗ ਵਧੀਆ ਹੋਈ ਆ। ਬਾਕੀ ਸੀਟ ਕਵਰ ਸ਼ਾਇਦ ਨਹੀਂ ਚੜੇ ਹੋਏ, ਉਹ ਤੁਸੀਂ ਕਨਫਰਮ ਕਰ ਲਓ, ਮੈਨੂੰ ਤਾਂ ਲੱਗਦਾ ਨਹੀਂ ਚੜੇ ਹੋਏ। ਬਾਕੀ ਚੜੇ ਹੋਏ ਤਾਂ ਤੁਸੀਂ ਫੋਨ ਕਰਕੇ ਮਾਲਕ ਨੂੰ ਪੁੱਛੋਗੇ, ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਜਾਣਕਾਰੀ ਵੀ ਲੈ ਲਿਓ, ਬਾਕੀ ਮਾਲਕ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟਡ ਵਧੀਆ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ ਸੱਤਰ ਅੱਠ ਸੌ ਪਚੱਤਰ ਤਰਤਾਲੀ ਪੰਜ ਸੌ ਪੰਤਾਲੀ, ਉਹਨਾਂ ਦਾ ਨੰਬਰ ਆ ਹੈ। ਤੇ ਗੱਲਬਾਤ ਜਿਹੜੀ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਕੁਝ ਵੀ ਪੁੱਛਗਿੱਛ ਕਰਨੀ ਹੈ, ਤੁਸੀਂ ਆਪੇ ਕਰ ਲਿਓ। ਨੰਬਰ ਦੋ ਤੇ ਆਪਣੇ ਕੋਲੇ ਆਲਟੋ ਐਲ ਐਕਸ ਆਈ ਗੱਡੀ ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ, ਸ਼ੋਰੂਮ ਕੰਡੀਸ਼ਨ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ, ਕਿਉਂਕਿ ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਗੱਡੀ ਦਾ ਮਾਡਲ ਦੋ ਹਜ਼ਾਰ ਚੌਦਾਂ ਤੇ ਗੱਡੀ ਦੀ ਪਾਸਿੰਗ ਉਨੱਤੀ ਤੱਕ ਹੈ। ਵਧੀਆ ਟਾਇਰ ਟੱਪਾ ਆਪਾਂ ਨੂੰ ਮਿਲ ਜੂਗਾ ਜੀ। ਦੋ ਹਜ਼ਾਰ ਚੌਦਾਂ ਮਾਡਲ ਗੱਡੀ ਆ ਤੇ punjab ਨੰਬਰ ਹੈ, ਚਿੱਟੇ ਰੰਗ ਦੀ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਆਪਾਂ ਨੂੰ ਗੱਡੀ ਅੰਦਰੋਂ ਵੀ ਪੂਰੀ ਵਧੀਆ ਮਿਲੂਗੀ ਜੀ। ਸਾਰਾ ਕੁਝ ਕੰਪਲੀਟਡ ਆਪਾਂ ਨੂੰ ਵਧੀਆ ਮਿਲ ਜੂਗਾ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹਾਂ। ਆਲਟੋ ਅੱਠ ਸੌ L X I, bumper to bumper ਸਾਰੀ ਗੱਡੀ ਓਰੀਜਨਲ ਹੈ। ਬਾਕੀ ਮਾਲਕ ਨੇ ਸ਼ੌਂਕ ਨਾਲ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਵੀ ਗੱਡੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਵਗੈਰਾ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਤੁਹਾਨੂੰ ਮੈਂ ਦੱਸ ਵੀ ਦਿੰਦਾ ਸੀ। ਬਾਕੀ ਰੇਟ ਵਗੈਰਾ ਰਹਿ ਗਿਆ ਜੀ, ਉਹ ਤੁਹਾਨੂੰ ਮੈਂ ਦੱਸ ਦੇਣਾ। ਇੱਕ ਅੱਸੀ ਮਾਲਕ ਨੇ ਡਿਮਾਂਡ ਰੱਖੀ ਹੈ ਤੇ ਗੱਡੀ ਖੜੀ ਹੈ ਮੋਗੇ ਏਰੀਏ 'ਚ ਤੇ ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਗੱਲਬਾਤ ਜਿਹੜੀ ਵੀ ਕਰਨੀ ਹੈ ਬਾਈ ਆਪੇ ਕਰ ਲਿਓ, ਤੁਹਾਨੂੰ ਸਾਰਾ ਕੁਝ ਬਾਕੀ ਮੈਂ ਦੱਸ ਹੀ ਦਿੱਤਾ, ਠੀਕ ਹੈ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਇਹਦਾ ਜਿਹੜਾ ਰੇਟ ਆ ਸੋਲਾਂ ਸਤਾਰਾਂ ਹਜ਼ਾਰ ਰੁਪਈਏ ਜੀ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਪੂਰਾ। ਤੇ ਗਿਆਰਾਂ ਮਾਡਲ ਹੈ, ਛੇਤੀ ਤੋਂ ਛੇਤੀ ਇਹਨਾਂ ਨੇ ਵੇਚਣਾ ਹੈ ਤੇ ਬੁਲਾਥ ਇਹਨਾਂ ਦਾ ਏਰੀਆ 'ਚ, ਕਮੀ ਪੇਸ਼ੀ ਕੋਈ ਨਹੀਂ, ਵਧੀਆ ਮੋਟਰਸਾਈਕਲ ਹੈ। ਕਿਸੇ ਨੇ ਦੇਖਣਾ ਜਾ ਕੇ ਦੇਖਣਾ, ਕਿਸੇ ਨੇ ਚਲਾ ਕੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। punjab ਨੰਬਰ ਹੈ, ਕੰਡੀਸ਼ਨ ਆਲ ਓਕੇ ਹੈ।
ਤੇ ਰੇਟ ਹੋ ਜਾਊਗਾ। ਬਾਕੀ ਮਾਲਕ ਨੇ ਸਾਰੀ ਸਰਵਿਸ ਕਰਵਾ ਰੱਖੀ ਹੈ ਤੇ ਇੱਕ ਰੁਪਈਆ ਆਪਾਂ ਨੂੰ ਉੱਪਰ ਲਾਉਣ ਦੀ ਲੋੜ ਹੈ ਨਹੀਂ, ਟੋਟਲ ਕੰਮ ਮਾਲਕ ਨੇ ਕਰਵਾ ਰੱਖਿਆ, ਠੀਕ ਹੈ ਜੀ। ਵਧੀਆ ਮੋਟਰਸਾਈਕਲ। ਬਾਕੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਬੁੱਲਾ ਹੱਥ ਜਾ ਕੇ ਦੇਖ ਲਿਓ ਤੇ ਕਾਗਜ਼ ਪੱਤਰ ਜੋ ਵੀ ਹੁੰਦੇ ਆ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਤੇ ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦੇਣਾ ਜੀ। ਨੰਬਰ ਹੈ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਬਈ ਤੁਸੀਂ ਆਪੇ ਕਰ ਲਿਓ। ਬਾਕੀ ਮੋਟਰਸਾਈਕਲ ਦੀ ਗੱਲ ਹੋ ਗਈ ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਬਹੁਤ ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਵੀ ਲਈਆਂ। ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗੀਆਂ ਜਿਹੜੀਆਂ ਤੁਸੀਂ ਦੇਖੀਆਂ ਪਿੱਛੇ, ਮੋਟਰਸਾਈਕਲ ਕਿਵੇਂ ਦਾ ਲੱਗਿਆ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸ ਦੇ ਰਿਹਾ ਕਰੋ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ, ਪਿੰਡ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਚਾਹੇ ਘਰ ਹੈ, ਮਕਾਨ ਹੈ, ਛੋਟਾ ਵੱਡਾ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਐਡ ਕਰਵਾਉਣੀ ਹੈ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਾਂਗੇ। ਕੋਈ ਕਮਿਸ਼ਨ ਖਰਚਾ ਵਰਚਾ ਕੋਈ ਆਪਾਂ ਦਲਾਲੀ ਵਗੈਰਾ ਨਹੀਂ ਲੈਂਦੇ ਜੀ। ਆਪਣੇ ਕੋਲੇ ਭੇਜ ਕੇ ਇੱਕ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਕੁ ਬਾਰਾਂ ਫੋਟੋਆਂ ਜੀ ਆਪਣੇ ਕੋਲੇ ਭੇਜ ਦਿਓ ਆਪਣੇ ਨੰਬਰ ਤੇ, ਉੱਪਰ ਹਰੇ ਜਿਹੇ ਅੱਖਰਾਂ 'ਚ ਜਿਹੜਾ ਲਿਖਿਆ ਰਹਿੰਦਾ ਤੇ ਮੈਂ ਦੇਖ ਲੂੰਗਾ ਜੀ। ਉਹ ਤੋਂ ਬਾਅਦ ਤੁਹਾਡੀ ਐਡ ਲੱਗ ਜੂਗੀ। ਬਸ ਇੱਕ ਬੇਨਤੀ ਕਰੂੰਗਾ, ਰੇਟ ਹਮੇਸ਼ਾ ਬਾਈ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਰੇਟ ਜਦੋਂ ਸਹੀ ਹੋਊਗਾ ਤਾਂ ਮਸ਼ੀਨਰੀ ਗੱਚ ਦਣੇ ਵਿਕ ਜਾਂਦੀ ਹੈ, ਠੀਕ ਹੈ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣੀ ਹੈ, ਮਸ਼ੀਨਰੀ ਹਰ ਰੋਜ਼ ਦੇਖਣੀ ਹੈ, ਕੋਠੀ ਹਰ ਰੋਜ਼ ਦੇਖਣੀ ਹੈ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਉਹਨੂੰ ਦੱਬ ਦਿਓ ਜੀ। ਤੁਸੀਂ ਨੀਚੇ ਜਾ ਕੇ ਦੇਖੋ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਲਾਜ਼ਮੀ ਦੱਬ ਦਿਓ, ਠੀਕ ਹੈ ਜੀ। ਬਾਕੀ ਕਿਸੇ ਨੇ ਵੇਚਣੀ ਹੈ ਕੋਈ ਮਸ਼ੀਨਰੀ, ਭੇਜੋ ਆਪਣੇ ਕੋਲੇ। ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ, punjab ਨੰਬਰ ਹੈ, bullet ਆ ਦੋ ਹਜ਼ਾਰ ਬਾਰਾਂ ਮਾਡਲ, ਪਠਾਨਕੋਟ ਨੰਬਰ ਹੈ ਜੀ ਤੇ ਹੁਸ਼ਿਆਰਪੁਰ ਮਾਲਕ ਦਾ ਏਰੀਆ ਜੀ। ਜਾ ਕੇ ਦੇਖਣਾ bullet, ਜਾ ਕੇ ਦੇਖ ਸਕਦੇ ਹੋ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਡਿਮਾਂਡ ਆਪਣੇ ਕੋਲ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਪਹੁੰਚੀ ਆ। ਕੰਡੀਸ਼ਨ ਬਹੁਤ ਚੰਗੀ ਪਈ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸ਼ੌਂਕ ਨਾਲ ਮਾਲਕ ਨੇ ਰੱਖਿਆ ਹੋਇਆ। ਕਿਸੇ ਨੇ ਚਲਾ ਕੇ ਜੇ ਦੇਖਣਾ ਤੁਸੀਂ ਜਾ ਕੇ ਦੇਖ ਲਓ, ਕਿਸੇ ਨੇ ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਲਿਓ। ਵਧੀਆ bullet ਹੈ, ਸ਼ੌਂਕ ਨਾਲ ਵਧੀਆ ਰੱਖਿਆ ਹੋਇਆ। ਬਾਕੀ ਹੁਸ਼ਿਆਰਪੁਰ ਮਾਲਕ ਦੇ ਘਰੇ ਖੜ੍ਹਾ, ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ ਹੋਵੇ। ਬਾਕੀ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜਿਨ੍ਹਾਂ ਦਾ bullet ਹੈ, ਛੇ ਸੌ ਪੂਰਾ ਸਤਾਹਠ ਇਕਾਹਠ ਛੇ ਸੌ ਸੱਤ, ਠੀਕ ਹੈ ਜੀ, ਮਾਲਕ ਦਾ ਨੰਬਰ ਹੈ। ਗੱਲਬਾਤ ਤੁਹਾਡੀ ਹੋ ਜੂਗੀ ਮਾਲਕ ਨਾਲ।
ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਜੀਪ ਲੈ ਕੇ ਪਹੁੰਚੇ ਹਾਂ ਜੀ, ਮੋਡੀਫਾਈ ਜੀਪ ਪਹੁੰਚੀ ਆਪਣੇ ਕੋਲੇ। ਮਾਡਲ ਦੀ ਗੱਲ ਕਰੀਏ ਉੱਨੀ ਸੌ ਪਚਾਸੀ ਮਾਡਲ ਹੈ, ਬਿੱਲੀ ਜੀਪ ਹੈ ਜੀ। ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ। ਮੋਡੀਫਾਈ ਕੀਤੀ ਹੋਈ ਹੈ ਪੂਰੀ ਤੇ ਡੀ I engine ਹੈ ਜੀ, ਪਾਵਰ ਹੈ ਜੀ ਸਾਰੀ ਜੀਪ ਆਹ। ਬਾਕੀ ਟਾਇਰ ਟੱਪਾ ਤੁਸੀਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਮਿਲੂਗੀ। ਮੋਡੀਫਾਈ ਬਹੁਤ ਸੋਹਣੀ ਕੀਤੀ ਹੋਈ ਹੈ, ਬਿਲਕੁਲ ਨਵੀਂ ਵਰਗੀ ਹੈ ਜੀ। ਤੇ ਉੱਨੀ ਸੌ ਪਚਾਸੀ ਮਾਡਲ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਾ ਕੇ ਦੇਖ ਲਿਓ, ਇਹਨਾਂ ਦੇ ਘਰੇ ਤੁਹਾਨੂੰ ਮਿਲ ਜੂਗੀ। ਰੇਟ ਵਗੈਰਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਨੰਬਰ ਹੈ ਜੀ ਮਾਲਕ ਦਾ ਨੱਬੇ ਚਾਰ ਸੌ ਬਾਰਾਂ ਅਠਾਈ ਦੋ ਸੌ ਬਾਰਾਂ, ਠੀਕ ਹੈ ਜੀ। ਹੁਣ ਆਪਾਂ ਤੁਹਾਡੇ ਖਾਤਰ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ ਉਹ ਦੇਖੋ ਜੀ, ਅੱਠ ਸੌ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸਿਰਫ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਲੈਸ ਵੈਸ ਰੇਟ ਹੋ ਜਾਊਗਾ, ਕੋਈ ਪੰਤਾਲੀ ਹਜ਼ਾਰ ਫਿਕਸ ਨਹੀਂ ਹੈਗਾ ਜੀ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਏਸੀ ਹੀਟਰ ਓਕੇ ਹੈ ਜੀ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਸੀਟ ਕਵਰ ਓਕੇ ਹੈ ਜੀ। ਟਾਇਰ ਆਪਾਂ ਨੂੰ ਮਿਲ ਜਾਣਗੇ ਸੱਤਰ ਤੋਂ ਪਚੱਤਰ ਪੈਸੇ, ਮਤਲਬ ਕਿ ਸੱਤਰ ਤੋਂ ਅੱਸੀ ਪੈਸੇ ਦੇ ਵਿਚਾਲੇ ਵਿਚਾਲੇ। ਤੇ ਗੱਡੀ ਖੜੀ ਹੈ ਰਾਮਪੁਰਾ ਫੂਲ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਗੱਡੀ ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਲਓ। ਨੰਬਰ ਬਾਈ ਦਾ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ, ਠੀਕ ਹੈ ਜੀ। ਤੇ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ ਚੈਨਲ ਦਾ WhatsApp number ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਆਪਣੇ ਕੋਲੇ, ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਠੀਕ ਹੈ ਜੀ। ਵੱਧ ਤੋਂ ਵੱਧ ਜਿਹੜੀ ਵੀ ਮਸ਼ੀਨਰੀ ਤੁਸੀਂ ਵੇਚਣੀ ਹੈ, ਕੋਈ ਕੋਠੀ ਹੈ, ਘਰ ਆ, ਮਕਾਨ ਹੈ, ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਕਮੈਂਟ ਕਰਕੇ ਦੱਸਿਓ ਲਾਜ਼ਮੀ, ਤੇ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ ਛੇਤੀ ਤੋਂ ਛੇਤੀ।